ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੋਣੀ ਆ। ਮੈਂ ਕੋਸ਼ਿਸ਼ ਕਰੂੰਗੀ ਵੀ ਤੁਹਾਨੂੰ ਮੇਰੀ ਆਵਾਜ਼ ਸੁਣਦੀ ਰਹੇ। ਤੇ ਤੁਹਾਨੂੰ ਦੱਸਿਆ ਸੀ ਵੀ ਅਸੀਂ ਟੂਰ ਤੇ ਗਏ ਸੀ ਨਾ, ਆਉਂਦੇ ਆਉਂਦੇ ਫਿਰ ਅਸੀਂ ਖੜ੍ਹ ਗਏ ਚੰਡੀਗੜ੍ਹ। ਚੰਡੀਗੜ੍ਹ ਤਾਂ ਤੁਹਾਨੂੰ ਪਤਾ ਹੀ ਮੌਸਮ ਵੀ ਆਪਣੇ ਵਾਂਗੂ ਹੀ ਆ, ਥੋੜ੍ਹਾ ਬਹੁਤਾ ਹੀ ਫਰਕ ਆ ਆਪਣੇ ਨਾਲੋਂ, ਪਰ ਵਧੀਆ ਵੀ ਘੁੰਮਣ ਫਿਰਨ ਵਾਲੇ ਪਲੇਸਿਸ ਹੀ ਵਧੀਆ ਨੇ, ਵੀ ਵਧੀਆ ਲੋਕ ਇੱਥੇ ਇੰਜੋਏ ਕਰਦੇ ਨੇ, ਉਹਨਾਂ ਨੂੰ ਦੇਖ ਕੇ ਆਪਣਾ ਮਨ ਵੀ ਖੁਸ਼ ਹੁੰਦਾ। ਸੋ ਮੈਂ ਤਾਂ ਇਹੀ ਕਹੂੰਗੀ ਵੀ ਛੋਟੇ ਮੋਟੇ ਟ੍ਰਿਪ ਲੈਂਦੇ ਰਿਹਾ ਕਰੋ, ਕਿਉਂਕਿ ਜ਼ਰੂਰੀ ਵੀ ਹੈ। ਇੱਥੇ ਹੁਣ ਆਪਾਂ ਲੋਕ ਦੇਖ ਰਹੇ ਹਾਂ ਬਹੁਤ, ਮੈਨੂੰ ਕੈਮਰਾ ਤਾਂ ਘੁਮਾਉਣਾ ਨਹੀਂ ਆਉਂਦਾ, ਪਰ ਲੋਕ ਬਹੁਤ ਇੱਥੇ ਇੰਜੋਏ ਕਰ ਰਹੇ ਆ। ਕੋਈ ਘੁੰਮਣ ਆਇਆ ਹੋਇਆ, ਕੋਈ ਕਿੱਦਾਂ ਆਇਆ ਹੋਇਆ, ਸਾਰੇ ਖੁਸ਼ ਨੇ ਹੈ ਨਾ ਆਪਣੀ ਲਾਈਫ ਦੇ ਵਿੱਚ। ਸੋ ਆਪਾਂ ਵੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਵੀ ਖੁਸ਼ ਹੋਈਏ, ਖੁਸ਼ ਰਹੀਏ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਲੇਕ, ਦੇਖੀ ਹੋਣੀ ਲੇਕ ਤਾਂ ਤੁਸੀਂ। ਦੇਖੋ ਦੇਖੋ ਜੀ, ਲੋਕ ਲੋਕ ਇੰਜੋਏ ਕਰਦੇ ਆ, ਜਿਉਂਦੇ ਆ। ਆਪਾਂ ਥੋੜ੍ਹਾ ਜਿਹਾ ਹੋਰ ਹਿਸਾਬ ਦੇ ਆ ਹੈ ਨਾ, ਆਪਾਂ ਥੋੜ੍ਹਾ ਸਟ੍ਰੈਸ ਲੈ ਲੈਂਦੇ ਹਾਂ, ਪਰ ਲੋਕ ਇੱਥੇ ਜਿਉਣਾ ਜਾਣਦੇ ਆ ਵੀ ਕਿਵੇਂ ਜਿਉਂਦਾ। ਆ ਗਿਆ ਜੀ ਦੀਪੂ।
ਕਿਵੇਂ ਹੋ ਸਾਰੇ? ਲਓ ਮਜ਼ੇ ਲਾਈਫ ਦੇ, ਅਸੀਂ ਵੀ ਲੈ ਰਹੇ ਹਾਂ, ਤੁਸੀਂ ਵੀ ਲਓ। ਗਰਮੀ ਬਹੁਤ ਜ਼ਿਆਦਾ ਜੀ, ਸੱਚੀ ਦੱਸਾਂ।
ਚੰਡੀਗੜ੍ਹ 'ਤੇ ਗਰਮੀ ਹੈਗੀ ਆ, ਬਟ ਜਿੱਥੋਂ ਅਸੀਂ ਆਏ ਹਾਂ ਜੀਵੀ 'ਚ, ਉੱਥੇ ਠੰਡ ਸੀ।
ਹੋਰ ਸੁਣਾਓ ਸਾਰੇ, ਹਾਲ ਚਾਲ ਵਧੀਆ ਤੁਹਾਡਾ ਸਭ ਦਾ ਜੀ? ਦਿਖਾਓ ਮੰਮੀ ਲੇਕ।
ਅਸੀਂ ਵੀ ਸੋਚਿਆ ਵੀ ਦੁਨੀਆ ਇੰਜੋਏ ਕਰਦੀ ਆ, ਆਪਾਂ ਵੀ ਕਰਿਆ ਕਰੀਏ ਹੈ ਨਾ। ਮੈਂ ਤੇ ਦੀਪੂ ਨੇ ਵੀ ਮਨ ਬਣਾ ਲਿਆ ਵੀ ਆਪਾਂ ਵੀ ਹੁਣ ਜ਼ਿੰਦਗੀ ਜਿਉਣੀ ਆ, ਕੱਟਣੀ ਨਹੀਂ। ਵਧੀਆ ਵੀ ਜ਼ਿੰਦਗੀ ਜ਼ਿੰਦਗੀ ਹੈਗੀ ਆ ਆਪਦੀ, ਜਿੰਨੀ ਕੁ ਰਹਿ ਗਈ ਉਨੀ ਕੁ ਜਿਉ ਲਈਏ ਹੈ ਨਾ, ਕਿਉਂਕਿ ਕਦੋਂ ਇਸ ਦੁਨੀਆ ਤੋਂ ਤੁਰ ਜਾਣਾ ਕਿਸੇ ਨੂੰ ਕੁਛ ਨਹੀਂ ਪਤਾ, ਤਾਂ ਮੈਂ ਵਾਰ-ਵਾਰ ਕਹਿਣੀ ਹੁੰਦੀ ਹਾਂ। ਸੋ ਕੋਸ਼ਿਸ਼ ਕਰੋ ਜ਼ਿੰਦਗੀ ਜਿਉਣ ਦੀ, ਕਿਉਂਕਿ ਬਾਹਰ ਅੰਦਰ ਨਿਕਲ ਕੇ ਹੀ ਪਤਾ ਚੱਲਦਾ ਹੈ ਨਾ ਵੀ ਦੁਨੀਆ ਕੈਸੀ ਆ, ਕਿੱਦਾਂ ਦੀ ਆ। ਵੈਸੇ ਤੁਸੀਂ ਗੈਸ ਨਹੀਂ ਕਰ ਸਕਦੇ ਵੀ ਦੁਨੀਆ ਕਿੱਦਾਂ ਦੀ ਹੈ, ਕੈਸੀ ਹੈ, ਤੁਹਾਨੂੰ ਕੁਛ ਨਹੀਂ ਪਤਾ। ਹੌਲੀ ਹੌਲੀ ਪਤਾ ਲੱਗਦਾ ਦੁਨੀਆ ਬਾਰੇ, ਇੱਕ ਦਮ ਤਾਂ ਆਪਾਂ ਕਿਸੇ ਬਾਰੇ ਕੁਛ ਵੀ ਨਹੀਂ ਜਾਣ ਸਕਦੇ। ਸੋ ਜ਼ਿੰਦਗੀ ਦਾ ਨਾਮ ਹੀ ਅਸਲ ਵਿੱਚ ਦੇਖਿਆ ਜਾਵੇ ਤਾਂ ਇੰਜੋਏ ਆ। ਸੋ ਇੰਜੋਏ ਦਾ ਲਾਈਫ ਜ਼ਰੂਰੀ ਹੈ ਕਰਨਾ, ਕਿਉਂਕਿ ਘਰੇ ਬਹਿ ਕੇ ਤਾਂ ਆਪਾਂ ਨੂੰ ਪਤਾ ਜੀ ਫਿਰ ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਵੀ ਆਪਾਂ ਘੁੱਟਣ ਮਹਿਸੂਸ ਹੀ ਕਰਦੇ ਹਾਂ, ਪਰ ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਵੀ ਜਿੱਥੇ ਆਪਾਂ ਜ਼ਿੰਦਗੀ ਜਿਉਣ ਸਿੱਖ ਜਾਂਦੇ ਹਾਂ। ਮੈਂ ਵੀ ਮਨ ਬਣਾਇਆ ਵੀ ਹੁਣ ਆਪਾਂ ਵਧੀਆ ਵੀਡੀਓ ਬਣਾ ਬਣਾ ਪਾਇਆ ਕਰਾਂਗੇ, ਬਲੌਗਸ ਪਾਇਆ ਕਰਾਂਗੇ, ਥੱਕ ਗਈ ਮੈਂ, ਲੇਕ ਵੱਡੀ ਬਹੁਤ ਹੈ ਜੀ, ਥੋੜ੍ਹਾ ਜਿਹਾ ਰੈਸਟ ਕਰ ਲਈਏ। ਤੇ ਮੈਂ ਤੁਹਾਡੇ ਨਾਲ ਗੱਲਾਂ ਹੁਣ ਜੇ ਮੈਂ ਤੁਹਾਨੂੰ ਲੋਕ ਦਿਖਾਵਾਂ, ਆਪਾਂ ਵਿਦਆਊਟ ਪਰਮਿਸ਼ਨ ਕਿਸੇ ਨੂੰ ਦਿਖਾ ਨਹੀਂ ਨਾ ਸਕਦੇ ਹੈ ਨਾ। ਪਰ ਇੱਥੇ ਜੋ ਜਿਹੜੇ ਲੋਕ ਨੇ ਜ਼ਿੰਦਗੀ ਜਿਉਂ ਰਹੇ ਹੈ, ਵਧੀਆ ਲੱਗਦਾ ਇਹਨਾਂ ਨੂੰ ਦੇਖ ਕੇ, ਮਸਤ ਨੇ ਆਪਣੀ ਜ਼ਿੰਦਗੀ ਦੇ ਵਿੱਚ। ਪਰ ਅੰਦਰੋਂ ਤਾਂ ਆਪਾਂ ਨੂੰ ਵੀ ਨਹੀਂ ਪਤਾ ਵੀ ਅਗਲੇ ਦੁਖੀ ਹੈ ਜਾਂ ਸੁਖੀ ਹੈ, ਤਾਂ ਆਪਾਂ ਵੀ ਨਹੀਂ ਕੁਛ ਕਹਿ ਸਕਦੇ ਹੈ ਨਾ, ਕਿਉਂਕਿ ਆਪਾਂ ਸਿਰਫ ਗੈਸ ਹੀ ਕਰ ਸਕਦੇ ਹਾਂ। ਹੋਰ ਆਪਾਂ ਕਿਸੇ ਦੇ ਢਿੱਡ 'ਚ ਵੜ ਕੇ ਐਡੇ ਅੰਤਰਜਾਮੀ ਤਾਂ ਨਹੀਂ ਹੁੰਦੀ ਵੀ ਆਪਾਂ ਕਿਸੇ ਨੂੰ ਜਾਣ ਸਕਦੇ ਹਾਂ। ਪਰ ਜੇ ਦੇਖਿਆ ਜਾਵੇ ਇਹ ਦੁਨੀਆ ਇੱਕ ਮੇਲਾ ਹੈ। ਦੇਖੋ ਮੇਲਾ, ਦੁਨੀਆ ਮੇਲਾ ਹੈ ਜੀ। ਮੇਲਾ ਦੇਖਣ ਆਏ ਆ, ਮੇਲਾ ਵੇਖ ਕੇ ਚੱਲ ਜਾਵਾਂਗੇ। ਮੇਰਾ ਤਾਂ ਮਨ ਹੀ ਪਤਾ ਨਹੀਂ ਕਿਹੋ ਜਿਹਾ ਹੋ ਚੱਲਿਆ, ਮੈਨੂੰ ਤਾਂ ਲੱਗਦਾ ਵੀ ਦੁਨੀਆ ਜਿੰਨੀ ਜਿਉਂਦੀ ਹੁਣ ਜਿਉਂ ਲਓ। ਪਤਾ ਨਹੀਂ ਤਾਂ ਵੀ ਜੇ ਬੰਦਾ ਜਦੋਂ ਫੋਰਟੀ ਫਾਈਵ ਤੋਂ ਟੱਪ ਜਾਂਦਾ ਹੋ ਜਾਂਦਾ ਤਾਂ ਉਹਨੂੰ ਐਂ ਪਤਾ ਲੱਗਣ ਲੱਗ ਜਾਂਦਾ ਵੀ ਆਪਣਾ ਜਿਹੜਾ ਸਮਾਂ ਉਹ ਨੇੜੇ ਆਉਣ ਲੱਗ ਗਿਆ, ਕਿਉਂਕਿ ਸੱਠ 'ਤੇ ਤਾਂ ਕੋਈ ਜਾਂਦਾ ਜੀ। ਮੈਂ ਵੀ ਮਨ ਬਣਾਇਆ ਵੀ ਆਪਾਂ ਜ਼ਿੰਦਗੀ ਜਿਊਈਏ, ਹੱਸੀਏ ਖੇਡੀਏ। ਦੇਖ ਆਹ ਗੋਰੇ ਬਾਹਰਲੀਆਂ ਕੰਟਰੀਆਂ 'ਚੋਂ ਆਉਂਦੇ ਆ, ਇੰਜੋਏ ਕਰਨ ਆਉਂਦੇ ਆ। ਆਪਾਂ ਥੋੜ੍ਹੇ ਹੋਰ ਹਿਸਾਬ ਦੇ ਆ, ਹੋਰ ਹਿਸਾਬ ਦੇ ਆ, ਇਹ ਜ਼ਿੰਦਗੀ ਜਿਉਂਦੇ ਆ। ਇਹ ਮਾਇੰਡ ਮੂੰਡ ਘੱਟ ਕਰਦੇ ਆ। ਵੈਸੇ ਮੈਂ ਤਾਂ ਆਪ ਕਹਿੰਦੀ ਹਾਂ ਵੀ ਵਾਹਿਗੁਰੂ ਸਭ ਦਾ ਮਨ ਹੀ ਗੋਰਿਆਂ ਵਰਗਾ ਬਣਾ ਦੇ, ਕਿਉਂਕਿ ਟੈਨਸ਼ਨ ਨਹੀਂ ਹੁੰਦੀ ਇਹਨਾਂ ਨੂੰ, ਇਹ ਵਧੀਆ ਲਾਈਫ ਜਿਉਂਦੇ ਆ, ਆਪਣੀ ਫਰੀਡਮ ਲਾਈਫ ਜਿਉਂਦੇ ਆ, ਬਹੁਤ ਘੱਟ ਟੈਨਸ਼ਨ ਕਰਦੇ ਆ। ਆਪਾਂ ਟੈਨਸ਼ਨਾਂ ਕਰਕੇ ਵੀ ਕੀ ਖੱਟ ਲਿਆ, ਹੁਣ ਤੱਕ ਤਾਂ ਕੁਛ ਮਿਲਿਆ ਨਹੀਂ ਵੀਰੇ, ਟੈਨਸ਼ਨਾਂ ਕਰਕੇ ਅੱਗੇ ਕੀ ਮਿਲਣਾ ਹੈ ਨਾ। ਸੋ ਮੇਨ ਪਰਪਜ਼ ਇਹੀ ਹੈ ਵੀ ਜ਼ਿੰਦਗੀ ਜਿਉਂ ਲਈਏ ਹੈ ਨਾ, ਜਿੰਨਾ ਆਪਣੇ ਕੋਲ ਟਾਈਮ ਹੈ। ਮੈਂ ਤਾਂ ਮਨੀ ਬਣਾ ਚੁੱਕੀ ਆ, ਕੋਈ ਮੈਨੂੰ ਮਾੜਾ ਕਹੇ ਚੰਗਾ ਕਹੇ, ਵੀ ਜ਼ਿੰਦਗੀ ਜਿਉਂ ਲਈਏ। ਇਹ ਤੋਂ ਪਹਿਲਾਂ ਕਿਹੜਾ ਹਾਰ ਪੈ ਗਏ ਜਿਹੜੇ ਹੁਣ ਨਹੀਂ ਪੈਣਗੇ। ਕਹਿੰਦੇ ਸ਼ੋਭਾ ਤਾਂ ਤੁਹਾਨੂੰ ਵਾਹਿਗੁਰੂ ਦਵਾਉਂਦਾ, ਇੱਜ਼ਤ ਵੀ ਤੁਹਾਡੀ ਵਾਹਿਗੁਰੂ ਬਣਾਉਂਦਾ ਨਾ। ਫਿਰ ਫਿਕਰਾਂ ਫੁਕਰਾਂ ਛੱਡ ਕੇ ਸਾਰਾ ਕੁਛ ਆਪਾਂ ਜ਼ਿੰਦਗੀ ਜਿਵਾਂਗੇ, ਜਿਉਣ ਆਏ ਹਾਂ ਜਿਵਾਂਗੇ। ਅੱਗੇ ਵੀ ਦਿਖਾਵਾਂਗੇ ਤੁਹਾਨੂੰ। ਵੈਸੇ ਤੁਸੀਂ ਲੇਕ ਸਾਰਿਆਂ ਨੇ ਦੇਖੀ ਹੋਣੀ ਆ ਨਾ, ਕੋਈ ਵੱਖ ਜਿਹੀ ਚੀਜ਼ ਤਾਂ ਹੈ ਨਹੀਂ। ਪਰ ਜਿਨ੍ਹਾਂ ਨੇ ਨਹੀਂ, ਮੇਰੇ ਵਰਗਿਆਂ ਨੇ ਬਹੁਤ ਘੱਟ ਦੇਖੀ ਆ, ਉਹਨਾਂ ਨੂੰ ਤਾਂ ਬੜਾ ਇੰਟਰਸਟਿੰਗ ਲੱਗੂਗਾ। ਬਟ ਜਿਨ੍ਹਾਂ ਨੇ ਦੇਖੀ ਹੋਈ ਆ ਉਹਨਾਂ ਵਾਸਤੇ ਕੋਈ ਖਾਸ ਵੀ ਨਹੀਂ ਲੱਗਣੀ। ਪਰ ਜਿਹੜੇ ਸਾਡੇ ਵਰਗੇ ਆ ਕੇ ਇੱਥੇ ਆਪਣੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਲੱਭਦੇ, ਉਹਨਾਂ ਨੂੰ ਤਾਂ ਲੇਕ ਹੀ ਬਹੁਤ ਵੱਡੀ ਚੀਜ਼ ਲੱਗਦੀ ਆ। ਆਹ ਦੇਖੋ ਜੀ, ਚੰਡੀਗੜ੍ਹ ਕਿਉਂ ਸੋਹਣਾ? ਚੰਡੀਗੜ੍ਹ 'ਚ ਸਾਰੇ ਕਿਤੇ ਗਰੀਨਰੀ ਹੈ। ਆਹ ਦੇਖੋ, ਇਸ ਕਰਕੇ ਚੰਡੀਗੜ੍ਹ ਸੋਹਣਾ। ਦੇਖੋ ਦੇਖੋ ਦੇਖੋ, ਹਾਂ, ਇਸ ਕਰਕੇ ਚੰਡੀਗੜ੍ਹ ਸੋਹਣਾ। ਤੁਸੀਂ ਇੱਥੋਂ ਦੀ ਹਰ ਇੱਕ ਚੀਜ਼ ਹੈ ਜਿਹੜੀ ਹੈ ਨਾ ਪੂਰੀ ਬਿਊਟੀਫੁਲ ਆ। ਕਿਉਂ ਲੋਕ ਚੰਡੀਗੜ੍ਹ ਨੂੰ ਭੱਜਦੇ ਆ? ਦੇਖੋ ਤੁਸੀਂ ਚੰਡੀਗੜ੍ਹ ਦੀਆਂ ਮੈਂ ਤੁਹਾਨੂੰ ਕੁਛ ਕੁ ਚੀਜ਼ਾਂ ਦਿਖਾਉਣੀਆਂ ਜੋ ਮੈਨੂੰ ਪਸੰਦ ਨੇ। ਇੱਥੇ ਜਿਹੜਾ ਬੰਦਾ ਦੇਖਦਾ ਕਰੀਬ ਬਰੀਕੀ ਨਾਲ ਹੈ ਨਾ, ਆਹ ਦੇਖੋ ਇੱਥੋਂ ਦੀ ਗਰੀਨਰੀ, ਇੱਥੋਂ ਦੇ ਫਲਾਵਰ ਕਿੰਨੇ ਸੋਹਣੇ ਆ, ਹਨਾ। ਛੋਟੇ ਛੋਟੇ ਫੁੱਲ ਹੈ, ਕਿੰਨੇ ਕਿਊਟ ਹੈ। ਆਹ ਦੇਖੋ, ਦਿਸਦੇ ਹੋਣਗੇ ਤੁਹਾਨੂੰ। ਇਹੀ ਚੀਜ਼ਾਂ ਵੀਰੇ, ਇਹੀ ਚੀਜ਼ਾਂ ਆਪਾਂ ਨੂੰ ਸਵਰਗ ਲੱਗਦੀਆਂ। ਸਾਰੀ ਦੀ ਸਾਰੀ ਗਰੀਨਰੀ ਨਾਲ ਲੱਦੀ ਹੋਈ ਹੈ, ਫੁੱਲਾਂ ਨਾਲ ਲੱਦੀ ਹੋਈ ਆ। ਦੇਖੋ, ਹਾਂ ਦੇਖੋ, ਕੀ ਬਾਤ ਹੈ। ਦੇਖੋ, ਹਾਂ ਦੇਖੋ, ਇਹਦੀ ਖਾਸੀਅਤ ਹੈ ਜੀ ਸਿਰਫ ਗਰੀਨਰੀ ਚੰਡੀਗੜ੍ਹ ਦੀ, ਵੀ ਗਰੀਨਰੀ ਇੱਥੇ ਬਹੁਤ ਵਧੀਆ ਟੌਪਰ ਦੀ ਹੈ। ਬਾਕੀ ਇੱਥੇ ਜਿਹੜਾ ਡੈਕੋਰੇਟ ਹੈ, ਕੁੱਲ ਮਿਲਾ ਕੇ ਬਹੁਤ ਵਧੀਆ ਕੀਤਾ ਹੁੰਦਾ। ਦੇਖੋ, ਆਹ ਦੇਖੋ, ਹਮ, ਇਹੀ ਚੀਜ਼ ਹੈ ਜੀ ਇੱਥੇ। ਬਸ ਲੋਕ ਇੰਜੋਏ ਕਰਨ ਆਉਂਦੇ ਆ, ਹੱਸਣ ਖੇਡਣ ਆਉਂਦੇ ਆ। ਦੇਖੋ, ਵੋਟਿੰਗ ਵੀ ਹੁੰਦੀ ਹੈ, ਜਿਨ੍ਹਾਂ ਨੂੰ ਪਤਾ ਹੈ। ਉਹ ਦੇਖੋ ਜੀ ਵੋਟਿੰਗ, ਉਹ ਪਤਾ ਨਹੀਂ ਤੁਹਾਨੂੰ ਦਿਖਦੀ ਹੋਊ ਕਿ ਨਾ, ਵੋਟਿੰਗ ਹੋ ਰਹੀ ਹੈ ਉੱਥੇ। ਉਹ ਦੇਖੋ, ਉਹ ਦੇਖੋ ਜੀ, ਵੋਟਿੰਗ ਵੀ ਹੋ ਰਹੀ ਹੈ। ਸਰ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ ਮੈਂ, ਮਨ ਸਭ ਤੋਂ ਗ੍ਰੇਟ ਗੱਲ ਵੀ ਇੱਕ YouTube ਤੋਂ ਮਿਲੇ ਸੀ ਆਪਾਂ ਨੂੰ, ਫੌਜੀ ਸੀ, ਬਹੁਤ ਵਧੀਆ। ਉਹਨਾਂ ਨੇ ਵੀ ਸਾਨੂੰ ਮਤਲਬ ਚੰਡੀਗੜ੍ਹ ਆਰਮੀ ਦੇ ਵਿੱਚ, ਆਰਮੀ ਕੈਂਟ ਦੇ ਵਿੱਚ ਸਾਡਾ ਜਿਹੜਾ ਡਿਨਰ ਵਗੈਰਾ, ਖਾਣਾ ਸਾਰਾ ਕੁਛ ਉੱਥੇ ਸੀਗਾ। ਬੜਾ ਉਹਨਾਂ ਨੇ ਪਿਆਰ ਕੀਤਾ, ਬੜਾ ਸਤਿਕਾਰ ਕੀਤਾ। ਉਹ ਹਜੇ ਵੀ ਸੋਚ ਰਹੇ ਆ ਵੀ ਸਾਥੋਂ ਸੇਵਾ ਘੱਟ ਹੋਈ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਸੇਵਾ ਤੁਸੀਂ ਬਹੁਤ ਕੀਤੀ ਹੈ, ਬਹੁਤ ਸਤਿਕਾਰ ਕੀਤਾ ਸਾਡਾ, ਬਹੁਤ ਪਿਆਰ ਕੀਤਾ, ਪਰ ਉਹਨਾਂ ਨੂੰ ਹਜੇ ਵੀ ਲੱਗ ਰਿਹਾ ਵੀ ਸਾਥੋਂ ਸੇਵਾ ਘੱਟ ਹੋਈ ਹੈ। ਅਤੇ ਉਹਨਾਂ ਨੇ ਬੜਾ ਖਾਣਾ, ਫਰੂਟ ਫਰਾਟ, ਮੈਂ ਕਹਿਣੀ ਆ ਵੀ ਕਿਹੜੀ ਚੀਜ਼ ਹੈ ਜਿਹੜੀ ਉਹਨਾਂ ਨੇ ਸਾਡੇ ਅੱਗੇ ਨਹੀਂ ਰੱਖੀ, ਵੀ ਇੰਨਾ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਅਸੀਂ ਚੰਡੀਗੜ੍ਹ ਆਏ ਹੋਏ ਹਾਂ। ਅਤੇ ਫਿਰ ਉਹਨਾਂ ਨੇ ਸਾਨੂੰ ਸਪੈਸ਼ਲੀ ਫੋਨ ਕਰਕੇ ਬੁਲਾਇਆ ਵੀ ਪਲੀਜ਼ ਤੁਹਾਡਾ ਖਾਣਾ ਸਾਡੇ ਕੋਲ ਹੈ, ਇੱਥੇ ਆਓ। ਅਤੇ ਫਿਰ ਅਸੀਂ ਖਾਣਾ ਖਾਣਾ ਉੱਥੇ ਗਏ। ਅਸੀਂ ਰਾਤ ਬਾਰਾਂ ਵਜੇ ਜਾ ਕੇ ਉੱਥੋਂ ਜੀ ਬੀ ਤੋਂ ਆ ਕੇ ਪੁਲ ਸਹੀ ਬਾਰਾਂ ਵਜੇ ਅਸੀਂ ਜੀ ਬੀ ਤੋਂ ਪਹੁੰਚੇ ਚੰਡੀਗੜ੍ਹ। ਅਤੇ ਚੰਡੀਗੜ੍ਹ ਆਉਣ ਸਾਰ ਅਸੀਂ ਉੱਥੇ ਖਾਣਾ ਖਾਧਾ, ਆਰਮੀ ਕੈਂਟ 'ਚ ਗਏ, ਕਿਉਂਕਿ ਆਰਮੀ ਦੇ ਮੇਨ ਗੇਟ ਤਾਂ ਬੰਦ ਹੋ ਚੁੱਕੇ ਸੀ, ਦੋ ਨੰਬਰ ਗੇਟ ਉਹਨਾਂ ਨੇ ਖੁੱਲ੍ਹਾ ਰੱਖਿਆ ਸੀ। ਫਿਰ ਉਹਨਾਂ ਨੇ ਵਿਚਾਰਿਆਂ ਨੇ ਖੁੱਲ੍ਹਵਾਇਆ। ਵੈਸੇ ਆਰਮੀ ਦੇ ਰੂਲ ਬਹੁਤ ਤਕੜੇ ਆ। ਆਹ ਦੇਖੋ ਜੀ, ਇੱਕ ਤਾਰਾਂ ਦੇ ਥਰੂ ਇੱਕ ਬੇਲ ਚੜ੍ਹਾ ਕੇ ਦੇਖੀ ਲੇਡੀਜ਼ ਘੜਾ ਚੱਕੀ ਖੜੀ ਆ। ਦੇਖੋ, ਇਹ ਤਾਰਾਂ ਨਾਲ ਲੇਡੀਜ਼ ਬਣਾ ਕੇ ਉੱਪਰ ਬੇਲਾਂ ਚੜ੍ਹਾ ਕੇ, ਹਨਾ, ਵੇਲਾਂ ਦੀ ਲੇਡੀਜ਼ ਬਣਾਈ ਆ। ਦੇਖੋ, ਸੋ ਚੰਡੀਗੜ੍ਹ ਹੈ ਹੀ ਸੋਹਣਾ, ਇਹ 'ਚ ਕੋਈ ਸ਼ੱਕ ਨਹੀਂ। ਤਾਂਹੀਓ ਲੋਕ ਚੰਡੀਗੜ੍ਹ ਨੂੰ ਭੱਜਦੇ ਆ, ਕਿਉਂਕਿ ਇਹ 'ਚ ਕੋਈ ਦੋ ਰਾਇ ਨਹੀਂ ਹੈਗੀਆਂ ਵੀ ਚੰਡੀਗੜ੍ਹ ਸੋਹਣਾ ਨਹੀਂ, ਬਹੁਤ ਸੋਹਣਾ। ਸਹੀ ਪੁੱਛੋ ਤਾਂ ਸਾਡਾ ਵੀ ਜੀਅ ਨਹੀਂ ਕਰਦਾ ਵੀ ਚੰਡੀਗੜ੍ਹ 'ਚੋਂ ਨਿਕਲ ਗਏ, ਪਰ ਕੀ ਕਰੀਏ, ਮਜਬੂਰੀਆਂ। ਘਰੇ ਕੰਮ ਵੀ ਕਰਨਾ, ਕਮਾਵਾਂਗੇ ਨਹੀਂ ਤੇ ਖਾਵਾਂਗੇ ਕਿੱਥੋਂ, ਹਨਾ? ਕਮਾਈ ਵੀ ਜ਼ਰੂਰੀ ਹੈ। ਆਹ ਦੇਖੋ ਜੀ, ਹੁਣ ਮੈਂ ਤੁਹਾਨੂੰ ਲੇਕ ਦੇ ਨੀਚੇ ਉਤਰ ਕੇ ਦਿਖਾ ਰਹੀ ਹਾਂ। ਡਰ ਵੀ ਲੱਗਦਾ ਮੈਨੂੰ ਤਾਂ ਲੇਕ ਤੋਂ।
ਆਹ ਦੇਖੋ ਜੀ, ਇਹਦੇ ਵਿੱਚ ਤੁਹਾਨੂੰ ਦਿਖ ਰਿਹਾ ਸੱਪ ਫਿਰਦਾ। ਹਾਂ ਸੀ, ਸੱਪ ਫਿਰ ਰਿਹਾ ਛੋਟਾ ਜਿਹਾ। ਆਹ ਦੇਖੋ, ਆਪਾਂ ਇਹਦੇ ਨੇੜੇ ਨਹੀਂ ਜਾਵਾਂਗੇ, ਨਾਗ ਦੇਵਤਾ ਤੋਂ ਡਰ ਲੱਗਦਾ। ਇਹ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜੀ। ਆ ਦੇਖੋ, ਹੋ ਗਿਆ, ਪਤਾ ਨਹੀਂ ਵੀਡੀਓ 'ਚ ਦਿਸਦਾ ਹੋਊ ਕਿ ਨਹੀਂ ਦਿਸਦਾ ਹੁਣ। ਆ ਜਾਂਦਾ, ਹੋ ਗਿਆ, ਪਾਣੀ 'ਚ ਗਿਆ। ਦਿਸਿਆ ਤੁਹਾਨੂੰ ਜੀ? ਪਤਾ ਨਹੀਂ ਵੀਡੀਓ 'ਚ ਦਿਸਿਆ ਹੋਣਾ ਕਿ ਨਹੀਂ ਦਿਸਿਆ ਹੋਣਾ। ਸੀ ਇੱਥੇ ਸੱਪ ਸੀਗਾ ਤੇ ਚਲਾ ਗਿਆ, ਕਿਉਂਕਿ ਗਰਮੀ ਦੇ ਕਰਕੇ ਉਹ ਕਿਨਾਰੇ ਤੇ ਆ ਕੇ ਬਹਿ ਜਾਂਦੇ ਆ ਤੇ ਥੋੜ੍ਹਾ ਜਿਹਾ ਦੇਖ ਕੇ ਬੈਠਣਾ ਚਾਹੀਦਾ ਆਪਾਂ ਨੂੰ ਇਹਨਾਂ ਦਿਨਾਂ ਦੇ ਵਿੱਚ।
ਕਰ ਤੇਰਾ ਪੰਨ ਜਿੱਲਾ। ਪਤਾ ਕੀ ਕਹਾਣੀ ਹੈ ਮੇਰੇ ਕੋਲ ਗੰਦਾ ਹੀ।
ਇਹ ਦੇਖੋ ਜੀ, ਇਹ ਹੈ ਚੰਡੀਗੜ੍ਹ ਦੀ ਲੇਕ। ਓਬਵੀਅਸਲੀ ਤੁਸੀਂ ਦੇਖੀ ਹੋਣੀ ਆ।
ਪਾਣੀ ਖੜਾ ਹੋਇਆ ਚੱਲਦਾ ਨਹੀਂ। ਲੈ ਵੀ ਚੱਲਾ ਤੇਰਾ ਪੰਪ।
ਦੇਖੋ ਜੀ, ਤੇ ਬਾਕੀ ਮੈਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਚੰਡੀਗੜ੍ਹ ਦਾ ਛੋਟਾ ਜਿਹਾ ਵਿਊ ਜਿਹਾ ਬਣਾ ਕੇ ਦਿਖਾਇਆ ਤੇ ਆਪਾਂ ਕੁਝ ਹੋਰ ਵੀ ਬਣਾਵਾਂਗੇ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੀ ਹੈ। ਆਪ ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ।